ਕਾਂਗਰਸ ਨੂੰ ਲੱਗਿਆ ਵੱਡਾ ਝਟਕਾ, 100 ਦੇ ਕਰੀਬ ਕਾਂਗਰਸੀ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ। ਤਰੁਣ ਚੁੱਘ ਬੋਲੇ, ਰਾਹੁਲ ਗਾਂਧੀ ਦੀ ਉਮਰ ਨਾਲੋਂ ਘੱਟ ਸੀਟਾਂ ਉੱਤੇ ਸਿਮਟ ਜਾਵੇਗੀ ਕਾਂਗਰਸ, ਆਪ ਤੋਂ 10 ਦਾ ਅੰਕੜਾ ਪਾਰ ਨਹੀਂ ਹੋਣਾ। ਲੁਧਿਆਣਾ 'ਚ ਗਰਮੀ ਦੀਆਂ ਛੁੱਟੀਆਂ ਦੇ ਬਾਵਜੂਦ ਸਕੂਲ ਖੋਲ੍ਹਣ ਵਾਲੇ 10 ਪ੍ਰਾਈਵੇਟ ਸਕੂਲਾਂ ਉੱਤੇ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ। ਬੀਬੀ ਭੱਠਲ ਬੋਲੇ, ਕਾਂਗਰਸ ਕਦੇ ਫੋਕੀਆਂ ਗਰੰਟੀਆਂ ਨਹੀਂ ਦਿੰਦੀ, ਜਿੰਨੀ ਚਾਦਰ ਹੋਵੇ ਓਨੇ ਹੀ ਪੈਰ ਪਸਾਰਦੀ। ਅੰਮ੍ਰਿਤਸਰ ਵਿਖੇ ਤਾਇਨਾਤ ਜੰਗਲਾਤ ਬੇਲਦਾਰ 10,000 ਰੁਪਏ ਰਿਸ਼ਵਤ ਲੈਂਦਾ ਕਾਬੂ। ਚੰਡੀਗੜ੍ਹ 'ਚ ਤਾਇਨਾਤ ਹਰਿਆਣਾ ਦੇ ਕਰਮਚਾਰੀਆਂ ਨੂੰ VOTING ਲਈ ਮਿਲੇਗੀ ਵਿਸ਼ੇਸ਼ ਛੁੱਟੀ। ਦਰਿਆ 'ਚ ਫੜ ਲਈ ਪਹਿਲੀ ਵਾਰ 1,40,000 ਲੀਟਰ ਲਾਹਣ, ਮੋਗਾ ਪੁਲਿਸ ਨੇ ਕੀਤੀ ਕਾਰਵਾਈ। ਮਰਹੂਮ ਹਰਮੋਹਨ ਧਵਨ ਦੇ ਬੇਟੇ ਵਿਕਰਮ ਧਵਨ ਨੇ ਭਾਜਪਾ 'ਚ ਸ਼ਾਮਲ ਹੋ ਕੇ ਸੰਜੇ ਟੰਡਨ ਦੀ ਹਮਾਇਤ ਦਾ ਕੀਤਾ ਐਲਾਨ। ਫਿਰੋਜ਼ਪੁਰ 'ਚ ਭਾਜਪਾ ਨੂੰ ਝਟਕਾ, ਸਾਬਕਾ ਵਿਧਾਇਕ ਸੁਖਪਾਲ ਸਿੰਘ ਨੰਨੂ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ 'ਚ ਆਪ 'ਚ ਹੋਏ ਸ਼ਾਮਲ। ਮੈਂ ਬੀਜੇਪੀ ਦਾ ਅਹੁਦਾ ਲੈਣ ਲਈ ਸ਼ਾਮਿਲ ਨਹੀਂ ਹੋਇਆ, ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਮੀਡੀਆ ਸਾਹਮਣੇ ਬੋਲੇ ਜਗਬੀਰ ਸਿੰਘ ਬਰਾੜ।